ਮਾਮਲਾ ਖਰਾਬ ਕਿਹ ਕਰਦਾ ਸਭਾ ਤਰਫੀ ਜੋੜ ਚੱਲੀ ਦੇਖੋ ਵੀਰ ਜੀ ਅਪੁਰਜ ਆਪਣਾ ਨਾਮ ਹੈ ਮੇਰਾ ਨਾਮ ਅੰਕੁਰ ਗੁਪਤਾ ਹੈ ਮੈਂ ਇੱਕ ਸੋਸ਼ਲ ਐਕਟਿਵਿਸਟ ਵੀ ਹਾਂ ਨਾਲ ਆਮ ਆਦਮੀ ਪਾਰਟੀ ਦਾ ਵਲੰਟੀਅਰ ਵੀ ਹਾਂ ਅੱਜ ਪ੍ਰੈਸ ਕਾਨਫਰੰਸ ਦੀ ਜ਼ਰੂਰਤ ਤਾਂ ਪਈ ਕਿਉਂਕਿ ਅੱਜ ਇੱਕ ਲੋਕਤੰਤਰ ਦਾ ਹਨਨ ਹੋਇਆ ਕਾਨੂੰਨ ਦਾ ਹਨਨ ਹੋਇਆ ਮਾਨਵ ਅਧਿਕਾਰ ਦਾ ਹਨਨ ਹੋਇਆ ਦੇਖੋ ਆਮ ਦੇਖਿਆ ਜਾਂਦਾ ਹੈ ਕਿ ਲੋਕਾਂ ਦੇ ਨਾਲ ਥਾਣਿਆਂ ਦੇ ਵਿੱਚ ਤਸ਼ੱਦਦ ਹੁੰਦੇ ਨੇ ਪਰ ਇਸ ਵਾਰੀ ਜਿਹੜਾ ਮਾਮਲਾ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਲਿਆ ਰਿਆ ਉਹ ਜੇਲ੍ਹ ਪ੍ਰਸ਼ਾਸਨ ਦਾ ਅੰਮ੍ਰਿਤਸਰ ਸੈਂਟਰਲ ਜੇਲ੍ਹ ਪ੍ਰਸ਼ਾਸਨ ਦਾ ਜਿਸ ਦੇ ਵਿੱਚ ਇੱਕ ਤਰੀਕ ਨੂੰ 1 ਸਤੰਬਰ ਨੂੰ ਇੱਕ ਲੜਕਾ ਜਿਸ ਦਾ ਨਾਮ ਰਾਹੁਲ ਛੋਟੇ ਹਰਿਪੁਰੇ ਦਾ ਰਹਿਣ ਵਾਲਾ ਸੀ ਉਹ ਹਵਾਲਾਤੀ ਵੀ ਸੀ ਉਥੇ ਸੈਂਟਰਲ ਜੇਲ੍ਹ ਦੇ ਵਿੱਚ ਕੈਦੀ ਸੀ ਉਸ ਦੀ ਜੇਲ੍ਹ ਪ੍ਰਸ਼ਾਸਨ ਦੇ ਅੰਦਰ ਹੀ ਮੌਤ ਹੋ ਜਾਂਦੀ ਹੈ ਠੀਕ ਹੈ ਜਿਹੜੀ ਇੱਕ ਬੁੱਧਮੰਦ ਭਾਗੀ ਘਟਨਾ ਆ ਗਈ ਹੈ ਤੇ ਮੌਤ ਹੋਣ ਤੋਂ ਬਾਅਦ ਸਵੇਰੇ 4 ਵਜੇ ਮੌਤ ਹੁੰਦੀ ਹੈ ਤੇ ਪੁਲਿਸ ਜਿਹੜੀ ਐਫ ਆਈ ਆਰ ਰਜਿਸਟਰ ਕਰਵਾ ਰਹੀ ਹੈ ਇਸਲਾਮਾ ਦਾ ਬਾਹਰ ਥਾਣੇ ਉਹ ਕਰਾ ਰਹੀ ਹੈ ਦੁਪਹਿਰੀ 2 ਵਜੇ ਇੱਕ ਮਰੇ ਦੇ ਬੰਦੇ ਦੇ ਉੱਤੇ ਐਫ ਆਈ ਆਰ ਰਜਿਸਟਰ ਹੋ ਰਹੀ ਹੈ ਤੇ ਕਿਸ ਚੀਜ਼ ਦੀ ਹੋ ਰਹੀ ਹੈ ਕਿ ਪੁਲਿਸ ਨੇ ਇਹਦੇ ਵਿੱਚ ਲਿਖਿਆ ਕਿ 22 ਤਰੀਕ ਨੂੰ 22 7 ਨੂੰ ਉਹਦੇ ਉੱਪਰ ਮਤਲਬ ਕਿ ਪੁਲਿਸ ਨੇ ਕਿਹਾ ਕਿ ਉਹਨੇ ਹਵਾਲਾ ਚੋਂ ਪੁਲਿਸ ਪ੍ਰਸ਼ਾਸਨ ਨੇ ਜ਼ਬਰਦਸਤੀ ਕੀਤੀ ਜੇ 22 ਤਰੀਕ ਨੂੰ ਜ਼ਬਰਦਸਤੀ ਕੀਤੀ ਤੇ 1 ਤਰੀਕ ਨੂੰ ਤੜਕੇ ਉਹਦੀ 4:48 AM ਤੇ ਗੁਰਨਾਣਕ ਹਸਪਤਾਲ ਉਹਨੂੰ ਕਹਿੰਦਾ ਕਿ ਉਸਦੀ ਮੌਤ ਹੋ ਗਈ ਹੈ ਇਹਦਾ ਮਤਲਬ ਜੇਲ੍ਹ ਦੇ ਵਿੱਚ ਉਸਦੀ 2:30 3 ਵਜੇ ਤੜਕੇ ਮੌਤ ਹੋਈ ਹੋएगी ਤੇ 12 ਘੰਟੇ ਬਾਅਦ ਦੁਪਹਿਰ ਨੂੰ ਪੁਲਿਸ ਮਰੇ ਦੇ ਬੰਦੇ ਤੇ ਐਫ ਆਈ ਆਰ ਦਰਜ ਕਰ ਰਹੀ ਹੈ ਜਿਹੜੀ ਸਿੱਧਾ-ਸਿੱਧਾ ਮਾਨਵ ਅਧਿਕਾਰ ਦਾ ਕਾਨੂੰਨ ਦਾ ਤੇ ਇਹਦਾ ਲੋਕਤੰਤਰ ਦਾ ਹਨਨ ਹੈ ਬਹੁਤ ਵੱਡਾ ਹਨਨ ਹੈ ਜੇ ਇਸ ਤਰੀਕੇ ਦੇ ਹਨਨ ਹੁੰਦੇ ਰਹਿਣਗੇ ਜੇਲਾਂ ਦੇ ਵਿੱਚ ਲੋਕ ਮਰਦੇ ਰਹਿਣਗੇ ਤੇ ਫਿਰ ਮੈਨੂੰ ਇਸ ਚੀਜ਼ ਦੱਸੋ ਕਿ ਲੋਕਾਂ ਦਾ ਕਾਨੂੰਨ ਦੇ ਉੱਤੋਂ ਵਿਸ਼ਵਾਸ ਉੱਠ ਜਾਏਗਾ ਐਸ ਲਈ ਇੱਕ ਚੀਜ਼ ਹੋਰ ਦੱਸਣਾ ਚਾਹਾਂਗਾ ਐਸ ਲਈ ਜਦੋਂ ਇੱਕ ਤਰੀਕ ਨੂੰ ਉਸ ਦੇ ਲੜਕੇ ਦੀ ਰਾਹੁਲ ਦੀ ਜਿਹਨਾਂ ਦੇ ਮਾਤਾ ਜੀ ਨਾਲ ਬੈਠੇ ਨੇ ਨਾਲ ਉਹਨਾਂ ਦੇ ਮਾਸੀ ਬੈਠੇ ਨੇ ਨਾਲ ਉਹਨਾਂ ਦਾ ਸਾਰਾ ਇਲਾਕਾ ਨਾਲ ਬੈਠਾ ਛੋਟੇ ਹਰੀਪੁਰੇ ਦਾ ਤੇ ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਲਾਸ਼ ਦੱਸੋ ਤੁਹਾਡੇ ਬੱਚੇ ਦੀ ਕਿੱਥੇ ਆ ਇਹਨਾਂ ਨੇ ਪਹਿਲੇ ਤੇ ਉਹਦਾ ਮ੍ਰਿਤ ਸ਼ਬਦ ਸੰਤੋਪ ਪੇਰੈਂਟਸ ਨੂੰ ਉਹਨਾਂ ਦੇ ਇਨਕਾਰ ਕਰਤਾ ਉਸ ਤੋਂ ਬਾਅਦ ਜਦੋਂ ਸਾਰੇ ਲੋਕ ਇਲਾਕਾ ਨਿਵਾਸੀ ਇਕੱਠੇ ਹੋਏ ਇਹਨਾਂ ਨੇ ਸੈਂਟਰਲ ਜੇਲ੍ਹ ਦੇ ਬਾਹਰ ਧਰਨਾ ਦਿੱਤਾ ਅੰਮ੍ਰਿਤਸਰ ਸੈਂਟਰਲ ਜੇਲ੍ਹ ਦੇ ਬਾਹਰ ਉਦੋਂ ਪੁਲਿਸ ਪ੍ਰਸ਼ਾਸਨ ਨੇ ਦੱਸਿਆ ਕਿ ਇਹਨਾਂ ਦਾ ਸ਼ਵ ਜਿਹੜਾ ਹੈਗਾ ਸਿਵਲ ਹਸਪਤਾਲ ਚ ਰੱਖਿਆ ਗਿਆ ਤੇ ਸਿਵਲ ਹਸਪਤਾਲ ਤੇ ਫਿਰ ਅਸੀਂ ਜੁਡੀਸ਼ੀਅਲ ਮੈਜਿਸਟਰੇਟ ਜਿਹੜੇ ਹੈਗੇ ਨੇ ਜੱਟ ਸਾਹਿਬ ਗਰੀਮਾ ਗੁਪਤਾ ਜੀ ਅਸੀਂ ਮੰਗ ਕੀਤੀ ਕਿ ਇਹ ਜਿਹੜਾ ਪੋਸਟਮਾਰਟਮ ਹੋਏ ਇਹ ਜੱਜ ਸਾਹਿਬ ਦੀ ਨਿਗਰਾਨੀ ਹੇਠ ਹੋਏ ਪੋਸਟਮਾਰਟਮ ਤੇ ਇਹਨਾਂ ਨੇ ਕੀ ਕੀਤਾ ਇਹਨਾਂ ਨੇ 2 ਤਰੀਕ ਨੂੰ ਜਦੋਂ ਪੋਸਟਮਾਰਟਮ ਦੋਨੋਂ ਕਰਾਇਆ ਨਾ 2 ਤਰੀਕ ਨੂੰ ਜਦੋਂ ਇਹਨਾਂ ਨੇ ਪੋਸਟਮਾਰਟਮ ਕਰਾਇਆ ਪੋਸਟਮਾਰਟਮ ਤੋਂ ਪਹਿਲੇ ਜਦੋਂ ਸਿਵਲ ਹਸਪਤਲ ਤੋਂ Laash ਲਈ ਤੀ ਤੁਸੀਂ ਵੇਖ ਕੇ ਹੈਰਾਨ ਹੋਵੋਗੇ ਕਿ Laash ਦੇ ਵਿੱਚੋਂ ਜਿਹੜੀ Laash ਦੀ ਡੈਥ 4 ਵਜੇ ਅਰਲੀ ਤੜਕੇ ਹੋਈ ਦੀ 1 ਤਰੀਕ ਦੀ 2 ਤਰੀਕ ਨੂੰ ਉਸ Laash ਦੇ ਵਿੱਚ ਸੂਈਆਂ ਦੇ ਨਿਸ਼ਾਨ ਮਿਲੇ ਇਹਦਾ ਮਤਲਬ ਹੈ ਕਿ ਜਿਹੜੇ ਅੰਮ੍ਰਿਤਸਰ ਸੈਂਟਰਲ ਜੇਲ੍ਹ ਦੇ ਜੇਲਰ ਨੇ ਠੀਕ ਹੈ ਉਹਨਾਂ ਨੇ ਮਤਲਬ ਕਿ Laash ਦੇ ਨਾਲ ਵੀ ਝੇੜਛਾੜ ਨਹੀਂ ਕਰਵਾਈ ਠੀਕ ਹੈ ਜਿਹਦਾ ਮੈਂ ਤੁਹਾਨੂੰ ਇਹ ਸਬੂਤ ਦੱਸਣਾ ਚਾਹਾਂਗਾ ਇਹ ਪੋਸਟਮਾਰਟਮ ਤੋਂ ਪਹਿਲੇ ਦੇ ਨਿਸ਼ਾਨ ਸੀ ਦੇਖੋ ਬਲੱਡ ਨਿਕਲ ਰਿਹਾ ਪੋਸਟਮਾਰਟਮ ਤੋਂ ਪਹਿਲੇ ਟੀਕੇ ਲੱਗ ਰਹੇ ਇਹਦਾ ਮਤਲਬ ਹੈ ਕਿ ਜਾਂ ਤੇ ਉਸ ਬੱਚੇ ਦੇ ਸਰੀਰ ਦੇ ਵਿੱਚ ਕੋਈ ਇਹੋ ਜਿਹਾ ਇੰਜੈਕਸ਼ਨ ਜਿਹੜਾ ਸੀ ਉਹ ਦਿੱਤਾ ਗਿਆ ਮੈਡੀਕਲ ਫਰੇਟਰਨਿਟੀ ਵੱਲੋਂ ਜਿਹਦੇ ਨਾਲ ਉਹਦੇ ਪੋਸਟਮਾਰਟਮ ਦੇ ਵਿੱਚ ਕੁਝ ਨਾ ਆਏ ਕਿਉਂਕਿ ਉਸ ਨੂੰ ਜ਼ਹਿਰੀਲਾ ਪਦਾਰਥ ਦਿੱਤਾ ਗਿਆ ਸੀ ਪੇਰੈਂਟਸ ਨੇ ਉਹ ਵੀ ਫੋਟੋ ਤੁਹਾਡੇ ਨਾਲ ਸਾਂਝੀ ਕਰਦੇ ਆਂ ਅਸੀਂ ਜਿਹਦੇ ਵਿੱਚ ਜਿਸ ਦਿਨ ਉਹ ਬੱਚੇ ਦੀ ਮੌਤ ਹੋਈ ਉਹਦਾ ਨੱਕ ਦੇ ਵਿੱਚ ਸਬਜੀ ਬੜੀ ਦੀ ਸੀ ਇਹਦਾ ਮਤਲਬ ਹੈ ਕਿ ਨੱਕ ਦੇ ਵਿੱਚ ਸਬਜੀ ਜਾਣ ਦਾ ਮਤਲਬ ਹੈ ਕਿ ਉਹਦੇ ਨਾਲ ਜ਼ਬਰਦਸਤੀ ਕੀਤੀ ਗਈ ਜੇਲ੍ਹ ਪ੍ਰਸ਼ਾਸਨ ਵੱਲੋਂ ਠੀਕ ਹੈ ਨੱਕ ਦੇ ਵਿੱਚ ਸਬਜੀ ਸੀ ਅਗਲੇ ਦਿਨ ਉਹਦੀ ਧੌਣ ਤੇ ਨਿਸ਼ਾਨ ਪਾਇਆ ਗਿਆ ਜਿਹੜੇ ਪਹਿਲੇ ਦਿਨ ਨਾ ਧੌਣ ਤੇ ਨਿਸ਼ਾਨ ਸੀ ਨਾ ਬਾਹਾਂ ਤੇ ਨਿਸ਼ਾਨ ਸੀ ਠੀਕ ਹੈ ਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਮ੍ਰਿਤਕ ਸ਼ਰੀਰ ਤੇ ਇਹਦਾ ਮਤਲਬ ਹੈ ਕਿ ਪ੍ਰਮਾਤਮਾ ਜੇ ਕਿਸੇ ਨੂੰ ਅਜਿਹੀ ਡੇਢ ਚ ਕੈਂਸਰ ਵਰਗੀ ਬਿਮਾਰੀ ਵੀ ਹੁੰਦੀ ਜਦੋਂ ਉਹ ਬੰਦਾ ਮਰਦਾ ਤੇ ਰੱਬ ਉਹਦੀ ਬਿਮਾਰੀ ਮੁਕਤ ਕਰਕੇ ਉਹਨੂੰ ਉੱਪਰ ਚੁੱਕਦਾ ਤੇ ਅੱਜ ਜੇਲ੍ਹ ਪੁਲਿਸ ਪ੍ਰਸ਼ਾਸਨ ਦਾ ਇਹ ਹਾਲ ਹੋ ਗਿਆ ਕਿ ਉਹਨਾਂ ਨੇ ਮਰੇ ਤੇ ਬੰਦੇ ਤੇ ਐਫ ਆਈ ਆਰ ਕਰਦੀ ਦੁਪਹਿਰੀ 2 ਵਜੇ ਜਿਹਦੀ ਮੌਤ ਸਵੇਰੇ 4:48 AM ਤੇ ਗੁਰੂ ਨਾਨਕ ਦੇਵ ਹਸਪੀਟਲ ਨੇ ਸਪਸ਼ਟੀ ਕਰਨ ਦਿੱਤਾ ਇਹਦਾ ਮਤਲਬ ਇਹ ਕਿ ਇਹ ਜਿਹੜਾ ਸਾਰਾ ਵਾਕਿਆ ਇਹ ਜੇਲ੍ਹ ਦੇ ਵਿੱਚੋਂ ਜੋ ਸਾਨੂੰ ਅੰਦਰਲੇ ਸੂਤਰਾਂ ਤੋਂ ਖਬਰ ਪਤਾ ਲੱਗੀ ਹੈ ਜੇਲ੍ਹ ਦੇ ਵਿੱਚ ਉਹਨੂੰ ਇਕੱਲੇ ਸੋਲਿਟਰੀ ਪਨਿਸ਼ਮੈਂਟ ਦਿੱਤੀ ਗਈ ਸੀ ਸੋਲਿਟਰੀ ਮਤਲਬ ਉਹਨੂੰ ਇਕੱਲੇ ਨੂੰ ਚੱਕੀਆਂ ਦੇ ਵਿੱਚ ਕੈਦ ਕੀਤਾ ਗਿਆ ਸੀ ਚੱਕੀਆਂ ਚ ਉਹਨੂੰ ਰੱਖਿਆ ਜਾਂਦਾ ਸੀ ਉਹਦੇ ਖਾਣੇ ਦੇ ਵਿੱਚ ਰੋਜ਼ ਥੋੜਾ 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 ਜਰੀਲਾ ਪਦਾਰਥ ਦਿੱਤਾ ਜਾਂਦਾ ਸੀ ਤਾਂ ਕਿ ਉਹ ਬੰਦੇ ਨੂੰ ਹੌਲੀ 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 ਜ਼ਹਿਰ ਜਿਹੜਾ ਉਹਦੇ ਸਰੀਰ 'ਚ ਫੈਲੇ ਤੇ ਜ਼ਹਿਰ ਦੇ ਨਾਲ ਉਹਦੀ ਬੱਚੇ ਦੀ ਮੌਤ ਹੋ ਗਈ ਜੇਲ ਪ੍ਰਸ਼ਾਸਨ ਕਹਿੰਦਾ ਸੀ ਉਹ ਬਾਥਰੂਮ ਕਰਨ ਚੱਲਾ ਤੇ ਉਹ ਡੇਗ ਪਿਆ ਪੁਲਿਸ ਪ੍ਰਸ਼ਾਸਨ ਜੇ ਉਹ ਬਾਥਰੂਮ ਕਰਦੇ ਡੇਗਾ ਤੇ ਪੁਲਿਸ ਪ੍ਰਸ਼ਾਸਨ ਉਹਦੇ ਤੇ ਇੱਕ ਤਰੀਕ ਨੂੰ ਕਹਿ ਰਿਹਾ ਕਿ ਉਹਨੇ ਜੇਲ ਪ੍ਰਸ਼ਾਸਨ ਨਾਲ ਲੜਾਈ ਕੀਤੀ ਉਹ ਜੇਲ 'ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਕਰਕੇ ਉਹਦੇ ਤੇ ਪਰਚਾ ਦਰਜ ਕੀਤਾ ਗਿਆ ਯਾਨੀ 22 ਤਰੀਕ ਦਾ ਵਾਕਿਆ 1 ਤਰੀਕ ਨੂੰ ਉਹਦੇ ਮਰਨ ਤੋਂ ਉਪਰਾੰਤ ਕਿਉਂ ਦਰਜ ਕੀਤਾ ਗਿਆ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਇਹਦੇ ਲਈ ਅਸੀਂ ਮਤਲਬ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਨਾਲ ਡੀਜੀਪੀ ਜੇਜ਼ ਨੂੰ ਨਾਲ ਮਨਵਾ ਅਧਿਕਾਰ ਸੈੱਲ ਹਿਊਮਨ ਰਾਈਟਸ ਪੰਜਾਬ ਨੂੰ ਸੈਂਟਰਲ ਹਿਊਮਨ ਰਾਈਟ ਕਮਿਸ਼ਨ ਨੂੰ ਪ੍ਰਿੰਸੀਪਲ ਸੈਕਟਰੀ ਨੂੰ ਅਸੀਂ ਇਹ ਸਾਰਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚਿੱਠੀ ਪਾ ਕੇ ਇਸ ਚੀਜ਼ ਦੀ ਇਨਕੁਆਇਰੀ ਕਰਨਾ ਚਾਹਾਂਗੇ ਕਾਰਨ ਇੱਕ ਕੈਦੀ ਦੇ ਹੱਕਾਂ ਦਾ ਕਾਰਨ ਇਹ ਹੈ ਕਿ ਜੇ ਅੱਜ ਇੱਕ ਕੈਦੀ ਨੂੰ ਮਾਰਿਆ ਜਾ ਸਕਦਾ ਕੱਲ ਨੂੰ ਹੋਰ ਵੀ ਇਨੋਸੈਂਟ ਮਾਸਿਸ ਜਿਹੜੇ ਜੇਲ ਦੇ ਵਿੱਚ ਹਗੇ ਨੇ ਉਹਨਾਂ ਦੇ ਨਾਲ ਵੀ ਇਹ ਤਸ਼ੱਦਦ ਕੀਤਾ ਜਾ ਸਕਦਾ ਇਹਦੇ ਨਾਲ ਜਿਹੜੇ ਕੁਝ ਗਲਤ ਅਫਸਰ ਨੇ ਠੀਕ ਹੈ ਉਹਨਾਂ ਦੇ ਹੌਸਲੇ ਬੁਲੰਦ ਹੁੰਦੇ ਨੇ ਜਿਹੜੇ ਕੁਝ ਮੈਡੀਕਲ ਫ੍ਰੈਟਰਨਿਟੀ ਦੇ ਵਿੱਚ ਗਲਤ ਮੈਡੀਕਲ ਫ੍ਰੈਟਰਨਿਟੀ ਦੇ ਬੰਦੇ ਬੈਠੇ ਨੇ ਜਿਹੜੇ ਉਸ ਉਸ ਅਫਸਰਾਂ ਦੇ ਨਾਲ ਮਿਲ ਕੇ ਇੱਕ ਮਰੀ ਦੀ ਲਾਸ਼ ਨਾਲ ਵੀ ਛੇੜਖਾਨੀ ਕਰਦੇ ਨੇ ਇਹਦੇ ਨਾਲ ਕਿ ਐਵੀਡੈਂਸ ਨੂੰ ਤੱਕੀ ਮਟਾਇਆ ਜਾ ਸਕੇ ਇਹ ਉਹਨਾਂ ਦੇ ਮਤਰਕੀ ਕੈਦੀਆਂ ਦੇ ਅਧਿਕਾਰਾਂ ਦੇ ਨਾਲ ਇੱਕ ਬਹੁਤ ਵੱਡਾ ਹਨਨ ਹੈ ਸਾਡੇ ਲੋਕਤੰਤਰ ਨਾਲ ਹਨਨ ਹੈ ਆਇਆ ਗਿਆ ਜੋ ਮੇਰੀ ਪਰਿਵਾਰ ਨਾਲ ਗੱਲ ਹੋਈ ਆਉਣ ਵਾਲੇ ਸਮੇਂ 'ਚ ਆਪਾਂ ਤੁਹਾਨੂੰ ਹੋਰ ਪੁਸ਼ਟੀਆਂ ਕਰਾਂਗੇ ਜਦੋਂ ਇਹ ਲੜਕਾ ਕਪੂਰਥਲਾ ਜੇਲ੍ਹ ਦੇ ਵਿੱਚ ਸੀ ਉਦੋਂ ਵੀ ਇਸ ਕਪੂਰਥਲਾ ਜੇਲ੍ਹ ਦੇ ਵਿੱਚ ਜਿਹੜੇ ਹੁਣ ਅੰਮ੍ਰਿਤਸਰ ਸੈਂਟਰਲ ਜੇਲ੍ਹ ਦੇ ਸੁਪਰੀਡੈਂਟ ਨੇ ਉਦੋਂ ਉਥੇ ਇਹੀ ਸੇਮ ਸੁਪਰੀਡੈਂਟ ਉਦੋਂ ਕਪੂਰਥਲਾ ਜੇਲ੍ਹ ਦੇ ਸੀ ਠੀਕ ਹੈ ਮੈਨੂੰ ਪਰਿਵਾਰ ਵੱਲੋਂ ਸੁਣਨ ਚ ਆਇਆ ਜਿਹੜੇ ਇਹਨਾਂ ਦੇ ਵਾਈਫ ਹੈ ਉਹ ਵੀ EIIG क्राइम ਦੀ ਪੋਸਟ ਤੇ ਬੈਠੇ ਨੇ ਪੰਜਾਬ ਦੀ ਇਹਦਾ ਮਤਲਬ ਇਹ ਕਿ ਇਹ ਜਿਹੜੇ ਉੱਚ ਅਧਿਕਾਰੀ ਨੇ ਠੀਕ ਹੈ ਇਹਨਾਂ ਨੇ ਮੈਡੀਕਲ ਫਰਟੀਲਿਟੀ ਦੇ ਨਾਲ ਉਦੋਂ ਵੀ ਇਹਨਾਂ ਦੀ ਆਪਸ ਦੇ ਵਿੱਚ ਬਹਿਸ ਹੋਈ ਸੀ ਮੈਨੂੰ ਇਸ ਪਰਿਵਾਰ ਨੇ ਦੱਸਿਆ ਕਿ ਇਹ ਜਦੋਂ ਇਹਨਾਂ ਦਾ ਬੇਟਾ ਜਦੋਂ ਆਪਣੀ ਸਜ਼ਾ ਕੱਟ ਕੇ ਬਾਹਰ ਆਇਆ ਸੀ ਠੀਕ ਹੈ ਉਸ ਤੋਂ ਬਾਅਦ ਇਸ ਵਾਰੀ ਪੁਲਿਸ ਨੇ ਇਹਨੂੰ ਇਕ ਨੂੰ ਕਲੰਦਰਾ ਪਾ ਕੇ ਅੰਦਰ ਭੇਜਿਆ ਗਿਆ ਇੱਕ ਐਫ ਆਈ ਆਰ ਦਰਜ ਕਰਕੇ ਅੰਦਰ ਭੇਜਿਆ ਜਦੋਂ ਪੁਲਿਸ ਨੇ ਇਹਨੂੰ ਅੰਦਰ ਜੇਲ੍ਹ ਚ ਕੀਤਾ ਤੇ ਜੇਲਰ ਨੇ ਇਹਨੂੰ ਫਿਰ ਗਾਲ ਕੱਢ ਕੇ ਇੱਕ ਭੈਣ ਦੀ ਗਾਲ ਕੱਢ ਕੇ ਜੋ ਮੈਨੂੰ ਇਹਨਾਂ ਦੇ ਮਾਤਾ ਜੀ ਇਹਨਾਂ ਦੇ ਮਾਸੀ ਜੀ ਨੇ ਦੱਸਿਆ ਕਿ ਇਹਨੂੰ ਘੁਆਇਆ ਸੀ ਉਦੋਂ ਇਹਨਾਂ ਦੀ ਜੇਲਰ ਦੇ ਨਾਲ ਬਹਿਸ ਬਸਾਈ ਹੋਈ ਸੀ ਉਹ ਬਹਿਸ ਦੇ ਕਾਰਨ ਮਤਲਬ ਕਿ ਹੋ ਸਕਦਾ ਹੈ ਕਿ ਇਹਨੂੰ ਸੋਲਿਟਰੀ ਕਿਸ ਜੁਰਮ ਦੀ ਸਜ਼ਾ ਕਰ ਰਹੀ ਸੀ ਕਾਰਨ ਇਹ ਇਹਦੇ ਤੇ ਆਰਮਜ਼ ਐਕਟ ਦਾ ਐਫ ਆਈ ਆਰ ਸੀ ਆਰਮਜ਼ ਐਕਟ ਦਾ ਇਹਦੇ ਦੇ ਪਰਚਾ ਦਰਜ ਸੀ ਜਿਹਦੇ ਕੇਸ ਦੇ ਵਿੱਚ ਹੈ ਜੇਲ੍ਹ ਦੇ ਵਿੱਚ ਹੁਣ ਲੇਟੈਸਟ ਗਿਆ ਸੀ ਨਾ ਕਪੂਰਥਲਾ ਜੇਲ੍ਹ ਤੇ ਕਿਹੜਾ ਸੀ ਇਹਦੇ ਤੇ ਐਫ ਆਈ ਆ ਉਹਦੇ ਤੇ ਉਹਦੇ ਤੇ ਉਹਦੇ ਤੇ ਇਹਦੇ ਤੇ 307 ਦੀ ਐਫ ਆਈ ਆਰ ਸੀ 307 ਸੀ 306 ਦੀ ਐਫ ਆਈ ਆਰ ਸੀ ਕਪੂਰਥਲਾ ਜੇਲ੍ਹ ਚ ਠੀਕ ਹੈ ਆਮ ਜੈਕਟ ਲੱਗਾ ਦਾ ਸੀ ਯਾਨੀ ਉਸ ਕਾਰਨ ਦੇ ਵਿੱਚ ਉਹ ਪੁਰਾਣੀ ਜੋ ਮੈਨੂੰ ਪਰਿਵਾਰ ਨੇ ਦੱਸਿਆ ਕਿ ਉਹ ਪੁਰਾਣੀ ਖੁੰਦਕ ਜਿਹੜੀ ਚਲਦੀ ਆ ਰਹੀ ਸੀ ਉਹ ਖੁੰਦਕ ਦੇ ਨਾਤੇ ਕਿਉਂਕਿ ਦੇਖੋ ਮੈਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹਾਂਗਾ ਜਿਹੜੀ ਕਾਨੂੰਨ ਦੇ ਅਕੋਰਡਿੰਗ ਸੋਲੀਟਰੀ ਪਨਿਸ਼ਮੈਂਟ ਹੈ ਸੋਲੀਟਰੀ ਪਨਿਸ਼ਮੈਂਟ ਤੁਸੀਂ ਹਰ ਹਵਾਲਾਤੀ ਤੇ ਹਰ ਕੈਦੀ ਨੂੰ ਨਹੀਂ ਦੇ ਸਕਦੇ ਉਹਦੇ ਲਈ ਕੁਝ ਕਾਨੂੰਨ ਬਣਿਆ ਕਿ ਉਹ ਤੁਸੀਂ ਕਿਹੜੇ ਮুলਜਮਾ ਨੂੰ ਸੋਲੀਟਰੀ ਪਨਿਸ਼ਮੈਂਟ ਦੇ ਵਿੱਚ ਰੱਖ ਸਕਦੇ ਹੋ ਠੀਕ ਹੈ ਉਹਦੇ ਵੀ ਕੁਝ ਦਿਨ ਨਿਰਧਾਰਿਤ ਕੀਤੇ ਹੁੰਦੇ ਨੇ ਕਿ ਅੰਨੇ ਦਿਨ ਤੋਂ ਵੱਧ ਤੁਸੀਂ ਸੋਲੀਟਰੀ ਪਨਿਸ਼ਮੈਂਟ ਨਹੀਂ ਦੇ ਸਕਦੇ ਵਿਸ਼ਾ ਇਹ ਹੈ ਕਿ ਜੇ ਉਸ ਬੱਚੇ ਨੂੰ 22 ਤਰੀਕ ਦਾ ਐਫ ਆਈ ਆਰ ਦੇ ਵਿੱਚ ਲਿਖਿਆ ਜੋ ਮੈਂ ਬੋਲ ਰਿਹਾ ਹਾਂ ਉਹ ਮੈਂ ਐਫ ਆਈ ਆਰ ਦੇ ਬੇਸ ਤੇ ਬੋਲ ਰਿਹਾ ਹਾਂ ਇਹ ਐਫ ਆਈ ਆਰ ਦੇ ਵਿੱਚ ਦੇਖੋ ਲਿਖਿਆ ਦਾ ਕਿ ਅਕਰੈਂਸ ਆਫ ਆਫੈਂਸ ਹੋਇਆ 22 7 2024 ਨੂੰ ਜੇ ਜੇਲ੍ਹ ਦੇ ਅੰਦਰ ਬਾਈ ਨੂੰ ਅਫੈਂਸ ਹੋਇਆ ਕਾਨੂੰਨ ਦੇ ਮੁਤਾਬਿਕ 24 ਘੰਟਿਆਂ ਅਚ ਬੰਦੇ ਤੇ ਐਫ ਆਈ ਆਰ ਦਰਜ ਕਰਕੇ ਉਹਨੂੰ ਮੈਜਿਸਟ੍ਰੇਟ ਡਿਊਟੀ ਮੈਜਿਸਟ੍ਰੇਟ ਦੇ ਅੱਗੇ ਪੇਸ਼ ਕਰਾਣਾ ਹੁੰਦਾ ਅਕਰਮਸ ਆਫ ਅਫੈਂਸ ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ ਅਕਰਮਸ ਆਫ ਅਫੈਂਸ 22/7/2024 ਤੇ ਐਫ ਆਈ ਆਰ ਦਰਜ ਹੋ ਰਹੀ 19/2024 2 ਵਜੇ ਯਾਨੀ 14:09 ਲਿਖਿਆ ਯਾਨੀ ਦੁਪਹਿਰ ਦੇ 2 ਵਜੇ 9 ਮਿੰਟ 5 ਸੈਕਿੰਡ ਇਹਦਾ ਮਤਲਬ ਹੈ ਕਿ ਉਹਦੀ ਸਰਕਾਰੀ ਮੁਤਾਬਕ ਗੁਰਨਾਨਕ ਹਸਪਤਾਲ ਦੀ ਮੈਡੀਕਲ ਰਿਪੋਰਟ ਮੁਤਾਬਕ ਉਹਦੀ 4:48 AM ਇੱਕ ਤਰੀਕ ਅਰਲੀ ਮਾਰਨਿੰਗ ਡੈਥ ਹੋ ਗਈ ਤੇ ਐਫਆਈਆਰ ਦਰਜ ਹੋ ਰਹੀ ਹੈ ਦਪਹਿਰੀ 2 ਵਜੇ ਯਾਨੀ ਐਫਆਈਆਰ ਜਿਹੜੀ ਦਰਜ ਹੋ ਰਹੀ ਹੈ ਉਹ 12 ਘੰਟੇ ਬਾਅਦ ਹੋ ਰਹੀ ਹੈ ਤਕਰੀਬਨ 10 ਤੋਂ 12 ਘੰਟੇ ਬਾਅਦ ਦਰਜ ਹੋ ਰਹੀ ਹੈ ਇੱਕ ਮ੍ਰਿਤਕ ਬੰਦੇ ਤੇ ਐਫਆਈਆਰ ਐ 12 ਘੰਟੇ ਬਾਅਦ ਇਹ ਕੰਸਰਨ ਪਤਾ ਕਦੋਂ ਕੀਤਾ ਜਾਂਦਾ ਹੈ ਇਹ ਕੰਸਰਨ ਉਦੋਂ ਕੀਤਾ ਜਾਂਦਾ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਇਹ ਲੱਗਦਾ ਕਿ ਇਹ ਬੰਦੇ ਨੂੰ ਸਾਡੇ ਕੋਲੋਂ ਗਲਤੀ ਹੋ ਗਈ ਹੈ ਜੇਲ੍ਹ ਪ੍ਰਸ਼ਾਸਨ ਨੇ ਇਹ ਬੰਦੇ ਨੂੰ ਆਪਾਂ ਫਿਰ ਮੈਡੀਕਲ ਕਾਲਜ ਜਾਂ ਸਿਵਲ ਹਸਪਤਲ ਦਾਖਲ ਕਰਕੇ ਜੇ ਕਿਤੇ ਆ ਬਚ ਗਿਆ ਤੇ ਇਹ ਸਾਡੇ ਅਗੇਂਸਟ ਮੈਜਿਸਟ੍ਰੇਟ ਨੂੰ ਐਵੀਡੈਂਸ ਨਾ ਦੇ ਦੇ ਉਸ ਸਕਿਨ ਸੇਵ ਕਰਨ ਲਈ ਪੁਲਿਸ ਐਫ ਆਈ ਆਰ ਦਰਜ ਕਰ ਲੈਂਦੀ ਹੈ ਇਹਦਾ ਮਤਲਬ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਜੇਲ੍ਹ ਪ੍ਰਸ਼ਾਸਨ ਨੂੰ ਮੈਂ ਕਹਾਂਗਾ ਪੁਲਿਸ ਪ੍ਰਸ਼ਾਸਨ ਨਹੀਂ ਜੇਲ੍ਹ ਪ੍ਰਸ਼ਾਸਨ ਨੂੰ ਮੈਂ ਕਹਾਂਗਾ ਕਿਉਂਕਿ ਅੱਜ ਤੱਕ ਤੁਸੀਂ ਵੀ ਧਰਨੇ ਲੱਗਦੇ ਦੇਖੇ ਹੋਣਗੇ ਖਾਣਿਆਂ ਦੇ ਬਾਹਰ ਪੁਲਿਸ ਦੇ ਤਸ਼ੱਦਦ ਦੇਖੇ ਹੋਣਗੇ ਪਰ ਜੇਲ੍ਹ ਪ੍ਰਸ਼ਾਸਨ ਦਾ ਤਸ਼ੱਦਦ ਮੈਨੂੰ ਲੱਗਦਾ ਹੈ ਕਿ ਬਹੁਤ ਘੱਟ ਤੁਹਾਡੇ ਕੋਲ ਵੀ ਰਿਪੋਰਟਸ ਆਂਦੀ ਹੋਣਗੀਆਂ ਪਰ ਅੱਜ ਮੈਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹਾਂਗਾ ਕਿ ਜਿੰਨਾ ਤਸ਼ੱਦਦ ਲੋਕਾਂ ਦੇ ਨਾਲ ਜੇਲ੍ਹ ਦੇ ਵਿੱਚ ਹੋ ਰਿਹਾ ਉਹਨਾਂ ਬਾਹਰ ਨਹੀਂ ਹੋ ਰਿਹਾ ਅੱਜ ਅਸੀਂ ਇਹ ਪ੍ਰੈਸ ਕਾਨਫਰੰਸ ਹੀ ਤਾਂ ਰੱਖੀ ਹੈ ਤਾਂ ਕਿ ਅਸੀਂ ਸਟੇਟ ਗਵਰਨਮੈਂਟ ਦਾ ਵੀ ਧਿਆਨ ਜੇਲ੍ਹ ਪ੍ਰਸ਼ਾਸਨ 'ਤੇ ਪਾਈਏ ਕਿਉਂਕਿ ਮਾਨਯੋਗ ਹਾਈ ਕੋਰਟ ਮਾਨਯੋਗ ਸੁਪਰੀਮ ਕੋਰਟ ਦੇ ਜਦੋਂ ਜਸਟਿਸ ਆਉਂਦੇ ਨੇ ਜੇਲ੍ਹਾਂ ਦੀ ਵੈਰੀਫਿਕੇਸ਼ਨ ਕਰਨ ਉਹਨਾਂ ਦਾ ਮਕਸਦ ਹੁੰਦਾ ਹੈ ਕਿ ਅਸੀਂ ਜਿਹੜੇ ਕੈਦੀ ਨੇ ਉਹਨਾਂ ਨੂੰ ਮੇਨਸਟ੍ਰੀਮ 'ਤੇ ਲੈ ਕੇ ਆਈਏ ਤੇ ਜੇਲ੍ਹਾਂ ਨੂੰ ਖਾਲੀ ਕਰੀਏ ਠੀਕ ਹੈ ਪਰ ਜੇ ਜੇਲ੍ਹਾਂ ਦੇ ਅੰਦਰ ਬੰਦੇ ਮਰੀ ਜਾਣ ਤੁਸੀਂ ਇਹ ਵੀ ਰਿਕਾਰਡ ਕਢਵਾ ਸਕਦੇ ਹੋ ਕਿ ਜੇਲ੍ਹਾਂ ਦੇ ਵਿੱਚ ਪਿਛਲੇ 6 ਮਹੀਨਿਆਂ ਦੇ ਵਿੱਚ ਕਿੰਨੇ ਕੈਦੀਆਂ ਦੀ ਡੈਥ ਹੋਈ ਤੇ ਕਿਉਂ ਡੈਥ ਹੋਈ ਠੀਕ ਹੈ ਤਾਂ ਕਰਕੇ ਵੀਰ ਜੀ ਇਹ ਅੱਜ ਆਪਾਂ ਇਹ ਆਫੈਂਸ ਨੂੰ ਉਜਾਗਰ ਤਾਂ ਕੀਤਾ ਤਾਂ ਕਿ ਜਿਹੜਾ ਇਹਨਾਂ ਦਾ ਬੱਚਾ ਜਾਣ ਵਾਲਾ ਸੀ ਉਹ ਤੇ ਚਲਾ ਗਿਆ ਸਾਨੂੰ ਇਹਨਾਂ ਦਾ ਬਹੁਤ ਸੰਤ ਬਣਾ ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਮ ਜਨਤਾ ਦੇ ਆਮ ਲੋਕਾਂ ਦੇ ਆਮ ਜਿਹੜੇ ਕੈਦੀ ਨੇ ਆਮ ਕਈ ਜੇਲ੍ਹਾਂ ਦੇ ਵਿੱਚ ਇਨੋਸੈਂਟ ਲੋਕ ਵੀ ਬਹੁਤ ਨੇ ਜਿਨ੍ਹਾਂ ਨੇ ਕ੍ਰਾਈਮ ਨਹੀਂ ਕੀਤਾ ਹੁੰਦੇ ਪਰ ਕਿਸੇ ਕਾਰਨ ਉਹ ਜੋ ਜੇਲ੍ਹਾਂ 'ਚ ਹੁੰਦੇ ਅਸੀਂ ਉਹਨਾਂ ਦੇ ਹੱਕਾਂ ਨੂੰ ਵੀ ਬਚਾ ਸਕੀਏ ਅਸੀਂ ਲੋਕਤੰਤਰ ਨੂੰ ਬਚਾ ਸਕੀਏ ਹੁਣ ਸਵਾਲ ਤੇ ਇਹ ਹੈ ਜਿਹੜਾ ਪੋਸਟਮਾਰਟਮ ਹੁੰਦਾ ਹੈ ਤੇ ਪੋਸਟਮਾਰਟਮ ਤੇ ਪਤਲਾ ਦਾ ਕੋਸਤ ਦੱਸ ਕੀ ਹੈ ਤੁਸੀਂ ਕਹਿੰਦੇ ਬੋਡੀ ਨਾਲ ਮਰਨ ਦਾ ਚੇਤਰ ਹੋਈ ਹੈ ਅਸੀਂ ਕਿਸੇ ਮਾਮਲੇ ਦਾ ਖੁਲਾਸਾ ਹੋਏਗਾ ਹੁਣ ਮਾਮਲੇ ਦੇ ਖੁਲਾਸੇ ਲਈ ਉਸ ਦਿਨ ਜਿਹੜੇ ਚੀਫ ਜੁਡੀਸ਼ੀਅਲ ਮੈਜਿਸਟਰੇਟ ਆਏ ਨੇ ਗਰੀਮਾ ਜੀ ਮੈਮ ਉਹ ਮੈਮ ਨੇ ਇਹਨਾਂ ਦੇ ਮਮਾ ਦਾ ਰਾਹੁਲ ਦੇ ਮਮਾ ਦਾ ਤੇ ਇਹਨਾਂ ਦੇ ਮਾਸੀ ਦਾ ਤੇ ਇਹਨਾਂ ਦੇ ਫੋਰੈਂਸਿਕ ਦਾ ਇਹਨਾਂ ਦੇ ਜਿਹੜੇ ਮਤਲਬ ਕਿ ਬਿਆਨ ਸੀ ਉਹ ਅਸੀਂ ਕਲਮ ਬੰਦ ਕਰਾਤੇ ਨੇ ਐਸ ਐਫ ਆਈ ਆਰ ਨੂੰ ਵੀ ਕਲਮ ਬੰਦ ਕਰਵਾਤਾ ਹੁਣ ਅਸੀਂ ਵੇਟ ਕਰ ਰਹੇ ਹਾਂ ਫੋਰੈਂਸਿਕ ਦੀ ਕਿਉਂਕਿ ਸਾਨੂੰ ਵਿਸ਼ਵਾਸ ਨਹੀਂ ਹੈ ਕਿ ਜਿਨ੍ਹਾਂ ਨੇ ਇਹ ਚੈਕਿੰਗ ਰਿਪੋਰਟ ਕੀਤੀ ਹੈ ਕਿਉਂਕਿ ਉਸ ਟਾਈਮ ਜੇਲ ਪ੍ਰਸ਼ਾਸਨ ਜੇਦਨ ਇਹ ਪੋਸਟਮਾਰਟਮ ਵੀ ਹੋ ਰਿਹਾ ਸੀ ਉਸ ਦਿਨ ਜੇਲ ਪ੍ਰਸ਼ਾਸਨ ਤੇ ਡਾਕਟਰ ਸੀ ਜਿਹੜੀ ਟੀਮ ਗਠਿਤ ਕੀਤੀ ਹੈ ਜਿਹੜੀ ਟੀਮ ਗਠਿਤ ਹੋਈ ਸੀ ਚੀਫ ਜੁਡੀਸ਼ੀਅਲ ਮੈਜਿਸਟਰੇਟ ਦੇ ਆਰਡਰਾਂ ਨਾਲ ਉਹਨਾਂ ਨੇ ਕਿਹਾ ਸੀ ਕਿ ਇਹਦਾ ਪੋਸਟਮਾਰਟਮ ਮੇਰੀ ਪ੍ਰੈਜ਼ੈਂਸ 'ਚ ਹੋਏਗਾ ਤੇ ਤਿੰਨ ਜਣਿਆਂ ਦਾ ਬੋਰਡ ਬਣਾਇਆ ਜਾਏ ਇੱਕ ਸਿਵਲ ਹਸਪਤਲ ਤੋਂ ਡਾਕਟਰ ਸੀ ਤੇ ਦੋ ਗਰਨਾਣਕ ਦੇਵ ਹਸਪਤਲ ਤੋਂ ਡਾਕਟਰ ਸੀ ਪਰ ਇਹ ਜੇਲ ਪ੍ਰਸ਼ਾਸਨ ਨੂੰ ਉਸ ਦਿਨ ਤੇ ਇਹ ਡਾਕਟਰ ਜਿਹੜਾ ਬੋਰਡ ਬਣਿਆ ਸੀ ਇਹ ਇਕੱਠੇ ਬੈਠ ਕੇ ਚਾਹਾਂ ਪੀ ਰਹੇ ਸੀ ਨੈਕਸਸ ਹੋ ਗਿਆ ਨੈਕਸਸ ਇਕੱਠੇ ਬੈਠ ਕੇ ਚਾਹਾਂ ਪੀ ਰਹੇ ਸੀ ਜਦੋਂ ਪੋਸਟਮਾਰਟਮ ਨਹੀਂ ਹੋਇਆ ਜਦੋਂ ਆਪਾਂ ਜੱਤ ਸਨਮਾਨਯੋਗ ਜੱਤ ਸਾਹਿਬ ਦੀ ਵੇਟ ਕਰ ਰਹੇ ਸੀ ਪੋਸਟਮਾਰਟਮ ਡਿਪਾਰਟਮੈਂਟ ਗੁਰੂਆਂ ਨਾ ਹਸਪਤਾਲ ਫੋਰੈਂਸਿਕ ਦੇ ਬਾਹਰ ਤੇ ਉਦੋਂ ਪੁਲਿਸ ਡਿਪਾਰਟਮੈਂਟ ਤੇ ਇਹ ਜੇਲ੍ਹ ਪ੍ਰਸ਼ਾਸਨ ਦਾ ਤੇ ਤੁਹਾਡਾ ਇਹ ਵਾਲਾ ਡਾਕਟਰਸ ਦਾ ਜਿਹੜਾ ਬੋਰਡ ਬਣਿਆ ਇਹ ਇਕੱਠੇ ਚਾਹਾਂ ਪੀ ਰਹੇ ਸੀ ਤੇ ਇਹ ਫੈਮਿਲੀ ਨੂੰ ਕਿਹਾ ਗਿਆ ਸੀ ਕਿ ਬਾਹਰ ਜਾ ਕੇ ਬੈਠੋ ਯਾਨੀ ਕਿ ਜਿਹੜੀ ਫੈਮਿਲੀ ਐਗਰੀਵਡ ਹੈ ਉਹ ਬਾਹਰ ਬੈਠੀ ਠੀਕ ਹੈ ਤੇ ਜਿਹੜੇ ਬੰਦੇ ਪਰਚੇ ਦਰਜ ਕਰ ਰਹੇ ਨੇ ਮ੍ਰਿਤਕ ਸ਼ਰੀਰ ਤੇ ਉਹ ਡਾਕਟਰਾਂ ਦੇ ਨਾਲ ਬੈਠ ਕੇ ਚਾਹ ਪੀ ਰਹੇ ਨੇ ਇਹ ਇੱਕ ਬਹੁਤ ਵੱਡਾ ਜਾਂਚ ਦਾ ਮਸਲਾ ਹੈ। ਸੋ ਦੇਖੋ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਲੋਕਾਂ ਨੇ ਆਮ ਜਨਤਾ ਲਈ ਲਿਆਂਦੀ ਸੀ ਤਾਂ ਕਿ ਜਿਹੜੇ ਗਰੀਬ ਬੰਦੇ ਨੇ ਅਸੀਂ ਲੋਕ ਆ ਮਿਡਲ ਕਲਾਸ ਬੰਦੇ ਆ ਠੀਕ ਹੈ ਇਹਨਾਂ ਨੂੰ ਉਹਨਾਂ ਦੇ ਅਧਿਕਾਰ ਮਿਲ ਸਕਣ ਤੇ ਨਾਲ ਉਹਨਾਂ ਨੂੰ ਇਹਨਾਂ ਦੀਆਂ ਫੰਡਾਮੈਂਟਲ ਡਿਊਟੀਆਂ ਤੇ ਡਾਇਰੈਕਟਿਵ ਪ੍ਰਿੰਸੀਪਲ ਆਫ ਸਟੇਟ ਪਾਲਿਸੀ ਬਾਰੇ ਪਤਾ ਲੱਗ ਸਕੇ। ਠੀਕ ਹੈ ਅਸੀਂ ਸਰਕਾਰ ਨੂੰ ਇਹੀ ਮੈਨਾ ਦੇ ਪਰਿਵਾਰ ਦੇ ਦੁੱਖ ਦੇ ਨਾਲ ਵੀ ਖੜਾ ਆ ਤੇ ਇਹਨਾਂ ਨੂੰ ਇਨਸਾਫ ਦੀਵਾਨ ਤੱਕ ਵੀ ਖੜਾ ਆ ਕਿਉਂਕਿ ਮੈਂ ਇੱਕ ਐਡਵੋਕੇਟ ਵੀ ਆ ਮੈਨਾ ਦਾ ਭਾਈ ਵੀ ਆ ਤੇ ਇਹਨਾਂ ਦਾ ਐਡਵੋਕੇਟ ਵੀ ਆ ਤੇ ਮੈਂ ਇਹ ਚੀਜ਼ ਕਵਾਂਗਾ ਸਰਕਾਰ ਨੂੰ ਕਿ ਲੋਕਾਂ ਦਾ ਵਿਸ਼ਵਾਸ ਹੈ ਇਸ ਤੇ ਫ੍ਰੀ ਐਂਡ ਫੇਅਰ ਇਨਕੁਆਰੀ ਲਵਾਈ ਜਾਏ ਇਹਦੇ ਵਿੱਚ ਮੈਡੀਕਲ ਕਾਲਜ ਅੰਮ੍ਰਿਤਸਰ ਸਿਵਲ ਹਸਪੀਟਲ ਅੰਮ੍ਰਿਤਸਰ ਦੇ ਨਾਲ ਨਾਲ ਦੂਸਰੇ ਜ਼ਿਲ੍ਹੇ ਦੇ ਡਾਕਟਰਾਂ ਦਾ ਵੀ ਬੋਰਡ ਬਣਾਇਆ ਜਾਏ ਤਾਂ ਕਿ ਅਸੀਂ ਹੋਰ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਬਚਾਇਆ ਜਾ ਸਕੇ ਉਹਨਾਂ ਨੂੰ ਮੇਨਸਟ੍ਰੀਮ ਤੇ ਲਿਆ ਜਾ ਸਕੇ ਤੇ ਇਹਨਾਂ ਦਾ ਜਿਹੜਾ ਪੁੱਤ ਜੇਲ੍ਹ ਪ੍ਰਸ਼ਾਸਨ ਦੀ ਨੈਗਲੀਜੈਂਸੀ ਦੇ ਨਾਲ ਜਿਹੜੀ ਡੈਥ ਹੋਈ ਹੈ ਉਹਨੂੰ ਬਚਾਇਆ ਜਾ ਸਕੇ ਤੇ ਜਿਹੜੀ ਮੈਡੀਕਲ ਫਰੇਟਰਨਿਟੀ ਜਿਨੇ ਛੇੜਛਾੜ ਕੀਤੀ ਹੈ Laash ਦੇ ਨਾਲ ਉਹਦੇ ਉੱਤੇ 302 ਦਾ FIR ਦਰਜ ਕੀਤੀ ਜਾਏ ਤੇ Laash ਦੇ ਨਾਲ ਛੇੜਖਾਨੇ ਦੀ FIR ਦਰਜ ਕੀਤੀ ਜਾਏ ਤੇ ਮਿਸਐਪਰੋਪ੍ਰੀਏਸ਼ਨ ਜਿਹੜੀਆਂ ਕਾਗਜ਼ਾਂ ਦੇ ਨਾਲ ਕਰਨ ਦੀ ਉਹਦੀ ਐਫਆਈਆਰ ਦਰਜ ਕੀਤੀ ਜਾ ਤਾਂ ਕਿ ਇਹਨਾਂ ਨੂੰ ਇਨਸੀਡੈਂਟ ਦੇ ਵਿੱਚ ਕਿੰਨੋਂ ਕਸੂਰਵਾਰ ਮੰਨਦੇ ਹੋ ਕਿੰਨੋਂ ਕੀ ਕਹਿਣਾ ਚਾਹੁੰਦੇ ਹੋ ਇਹ ਆ ਜੀ ਨੈਕਸਸ ਹੈ ਜੀ ਦੇਖੋ ਇਹ ਨੈਕਸਸ ਜਿਹੜਾ ਜੇਲ ਪ੍ਰਸ਼ਾਸਨ ਦਾ ਤੇ ਮੈਡੀਕਲ ਫ੍ਰੈਂਟੇਨਿਟੀ ਦਾ ਇਹ ਦੋਵਾਂ ਦਾ ਨੈਕਸਸ ਹੈ ਤੇ ਇਸ ਨੈਕਸਸ ਨੂੰ ਮੈਂ ਤੁਹਾਡੇ মিডিਆ ਰਾਹੀਂ ਕਲੀਅਰ ਕਟ ਕਹਿਣਾ ਚਾਹਾਂਗਾ ਕਿ ਜੇ ਤੁਸੀਂ ਇਹਨਾਂ ਗਰੀਬਾਂ ਦੇ ਨਾਲ ਧੱਕਾ ਕੀਤਾ ਤਾਂ ਤੁਸੀਂ ਵੀ ਤਗੜੇ ਹੋ ਜਾਓ ਅਸੀਂ ਇਹ ਲੜਾਈ ਨੂੰ ਮੁੱਖ ਮੰਤਰੀ ਤੱਕ ਮਾਨਯੋਗ ਹਾਈ ਕੋਰਟ ਤੱਕ ਤੇ ਜਾਣਾ ਪਿਆ ਤੇ ਮਾਨਯੋਗ ਸੁਪਰੀਮ ਕੋਰਟ ਤੱਕ ਲੈ ਕੇ ਜਾਵਾਂਗੇ ਹਾਂਜੀ ਇੱਕ ਸਵਾਲ ਉੱਠਦਾ ਸੀ ਕਿ ਤੁਹਾਡੇ ਵੱਲੋਂ ਪਰਿਵਾਰ ਵੱਲੋਂ ਵੀ ਕਿਹਾ ਗਿਆ ਕਿ ਜੇ ਇਹਦੇ ਵਿੱਚ ਜੇ ਸੁਪਰਡੈਂਟ ਨਾਲ ਦੁਸ਼ਮਣੀ ਸੀ ਰஞ்சிਤ ਸਿੰਘ ਉਹਨਾਂ ਦਾ ਨਾਮ ਜ਼ਾਹਿਰ ਕਰੋਗੇ ਤੁਸੀਂ ਦੇਖੋ ਨਾਮ ਆਪਾਂ 19 ਦਿਨ ਤੱਕ ਮੈਡਮ ਜ਼ਾਹਿਰ ਆਪਾਂ ਜੇਲ ਸੁਪਰੀਡੈਂਟ ਕਹ ਦਿੱਤਾ ਸ ਇਹ ਜਿਹੜਾ ਜੇਲ ਸੁਪਰੀਡੈਂਟ ਹੈ ਇਹਦਾ ਨਾਮ ਜ਼ਾਹਿਰ ਮੈਂ ਇੱਥੇ ਕਰ ਸਕਦਾ ਵਾਂ ਠੀਕ ਹੈ ਪਰ ਅਸੀਂ ਕਿਸੇ ਦੇ ਉੱਤੇ ਉਦੋਂ ਹੀ ਲਾਵਾਂਗੇ ਜਦੋਂ ਦਿਨ ਪੋਸਟਮਾਰਟਮ ਰਿਪੋਰਟ ਆ ਜੇਗੀ ਉਸ ਦਿਨ ਅਸੀਂ ਜਿਵੇਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਉਸ ਦਿਨ ਫਿਰ ਕਰਾਂਗੇ ਕਿਉਂਕਿ ਮੈਂ ਜਾਂਚ ਕਰ ਚੁੱਕਾ ਵਾਂ ਕਿ ਇਹਨਾਂ ਨੇ ਕੀ ਕੀਤਾ ਆਪਣੇ ਐਂਡ ਤੋਂ ਅਸੀਂ ਜਾਂਚ ਕਰ ਰਹੇ ਹਾਂ ਠੀਕ ਹੈ ਇਹ ਐਵੀਡੈਂਸ ਮਟਾਉਣ ਦੀ ਕੋਸ਼ਿਸ਼ ਕਰ ਰਹੇ ਨੇ ਅਸੀਂ ਐਵੀਡੈਂਸ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਐਵੀਡੈਂਸ ਦੇ ਨਾਲ ਇਹ ਜਿਹੜੇ ਐਵੀਡੈਂਸ ਖਤਮ ਕਰਨਗੇ ਇਹ ਉਹਦੇ ਵਿੱਚ ਹੀ ਆ ਫਸਣਗੇ अमृतसर जेल दे के रो। की सवा क महीना पहला मेरा बेटा जेल दे अंदर गया बीमार नहीं सी। कोई कभी कुछ मेरे बच्चे नहीं हो जेल ਮੈਂ ਤਾਂ ਬੜੇ ਸਾਲ ਉਹ ਵੇਖ ਚੁੱਕੀ ਆ ਆਪਣੀ ਅੱਖਾਂ ਦੇ ਨਾਲ ਕਿ ਕੋਈ ਵੀ ਸਾਡੀ ਸੇ ਬੱਚਿਆਂ ਦੀ ਸੇਫਟੀ ਨਹੀਂ ਆ ਕਿਉਂਕਿ ਅਸੀਂ ਬਾਹਰ ਤੋਂ ਡਰਦੇ ਬੱਚਿਆਂ ਨੂੰ ਕਹਿ ਦਿੰਨੇ ਚਲੋ ਅੰਦਰ ਚਲੇ ਗਏ ਆ ਬਾਹਰ ਇਹੋ ਜਿਹੇ ਹਾਲਾਤ ਆ ਕਿ ਇੱਧਰ ਉੱਧਰ ਇੱਕ ਦੂਸਰੇ ਨੂੰ ਗੋਲੀਆਂ ਮਾਰਦੇ ਆ ਜਾਂ ਬੰਦੇ ਨੂੰ ਦਾਤਰਾਣ ਦੇ ਨਾਲ ਵੱਢ ਦਿੰਦੇ ਆ ਜਾਂ ਬੰਦੇ ਦੀ ਹੱਤਿਆ ਹੋ ਜਾਂਦੀ ਪਰ ਜੇਲ੍ਹ ਦੇ ਅੰਦਰ ਵੀ ਇਹੋ ਕੁਝ ਹੋ ਰਿਹਾ ਹੁਣ ਤਾਂ ਨਾ ਸਾਨੂੰ ਜੇਲ੍ਹ ਤੇ ਵਿਸ਼ਵਾਸ ਆ ਨਾ ਬਾਹਰ ਤੇ ਵਿਸ਼ਵਾਸ ਆ ਮੈਂ ਤਾਂ ਆਮ ਆਦਮੀ ਸਰਕਾਰ ਨੂੰ ਇਹੀ ਬੇਨਤੀ ਕਰਨੀ ਆ ਕਿ ਅਸੀਂ ਬਹੁਤ ਭਰੋਸੇ ਦੇ ਨਾਲ ਆਮ ਆਦਮੀ ਸਰਕਾਰ ਨੂੰ ਲਿਆਂਦਾ ਸੀ ਔਰ ਮੇਰੇ ਹਸਪੰਦ ਜਿਹਦੇ ਇਹ 5 ਸਾਲ ਦਾ ਹੀ ਜਦੋਂ ਐਕਸਪਾਇਰ ਹੋ ਚੁੱਕੇ ਨੇਗੇ ਔਰ ਉਦੋਂ ਤੋਂ ਲੈ ਕੇ ਅੱਜ ਤੱਕ ਮੇਰੇ ਬੱਚਿਆਂ ਨੇ ਰੇੜੀਆਂ ਤੇ ਕੰਮ ਕਰਕੇ ਮਿਹਨਤ ਕੀਤੀ ਸੀ ਔਰ ਮਿਹਨਤ ਕਰਨੀ ਔਰ ਇਮਾਨਦਾਰੀ ਸਿਖਾਈਏ ਕਿਉਂਕਿ ਮੇਰੇ ਬੱਚੇ ਦੇ DNA ਦੇ ਪਿੱਛੇ ਜਿਹੜੀ ਭੀੜ ਸੀ ਉਹਦਾ ਇੱਕ ਸਬੂਤ ਸੀ ਉਹਦੀ ਜੋ ਵਧੀਆ ਉਹਦਾ ਜਿਹੜਾ ਫਿਊਚਰ ਸੀ ਉਹਦੇ ਨਾਲ ਮਤਲਬ ਕਿ ਸਾਰੀ ਦੁਨੀਆ ਇਸ ਚੀਜ਼ ਤੇ ਹੈਰਾਨ ਆ ਕਿ ਮਤਲਬ ਉਹ ਦੇਖੋ ਉਹਦੇ ਤੇ ਉੱਤੇ ਕੋਈ ਕ੍ਰਾਈਮ ਹੈ ਉਹਨੇ ਕੋਈ ਐਸਾ ਨਹੀਂ ਕੀਤਾ ਕਿ ਜਿਹਦੇ ਨਾਲ ਉਹਦੇ ਉਹਨੇ ਇੰਨੀ ਕਸਟਡੀ ਕੱਟੀ ਜਾਂ ਉਹਦੇ ਨਾਲ ਇਹ ਚੀਜ਼ਾਂ ਹੁੰਦੀਆਂ ਸੀ ਕਿਉਂਕਿ ਮੇਰੇ ਬੇਟੇ ਦਾ ਸੁਭਾਅ ਐਸਾ ਸੀ ਕਿ ਜੋ ਕ੍ਰਾਈਮ ਹੈ ਨਾ ਉਹਦੇ ਮਤਲਬ ਕਿ ਉਹ ਖਲਾਫ ਸੀ ਜੇ ਕੋਈ ਉਹਨੂੰ ਕਿਸੇ ਨੂੰ ਕਹਿੰਦਾ ਸੀ ਕਿ ਵੀ ਆਹ ਮਾੜਾ ਕਰਮ ਕਰਨਾ ਮੇਰਾ ਬੇਟਾ ਠੂਕ ਕੇ ਜਵਾਬ ਦਿੰਦਾ ਸੀ ਕਿ ਮੈਂ ਇਹ ਨਹੀਂ ਕਰਨਾ ਔਰ ਮੇਰਾ ਬੇਟਾ 1 ਮਹੀਨਾ 1.5 ਮਹੀਨਾ ਬਾਹਰ ਰਿਹਾ ਵਾ ਔਰ ਬਹੁਤ ਸਾਰਾ ਡਰਦਾ ਸੀ ਕਿ 2 ਮਿੰਟ ਘਰ ਵੜਨਾ ਤੇ ਡਰਦੇ ਰਹਿਣਾ ਕਿ ਕੋਈ ਮੈਨੂੰ ਪੁਲਿਸ ਵਾਲਾ ਚੁੱਕ ਕੇ ਨਾ ਲੈ ਜੇ ਕੁਝ ਐ ਨਾ ਹੋ ਜੇ ਮੇਰੇ ਤੇ ਆ ਨਾ ਹੋ ਜੇ ਕਿਉਂਕਿ 20 ਮਿੰਟ ਦੀ ਦੇਰੀ ਦੇ ਨਾਲ ਹੀ ਮੇਰੇ ਬੇਟੇ ਨੂੰ ਇੱਕ ਬੇਟੇ ਦਾ ਜਨਮ ਦਿਨ ਸੀ ਜਨਮ ਦਿਨ ਮਨਾਉਂਦੇ ਨੂੰ ਹੀ ਉੱਥੋਂ ਚੁੱਕਿਆ ਗਿਆ ਔਰ ਪਤਾ ਨਹੀਂ ਕੀ ਕੀ ਮੇਰੇ ਬੇਟੇ ਦੇ ਉੱਤੇ ਪਾਇਆ ਗਿਆ ਔਰ ਕਿਹੜੀਆਂ-ਕਿਹੜੀਆਂ ਧਾਰਾਵਾਂ ਲਾਈਆਂ ਗਈਆਂ ਮੈਂ ਜਦ ਡੇਢ ਮਹੀਨੇ ਦੇ ਵਿੱਚ ਮੈਂ ਇੱਕ ਵੀ ਮੁਲਾਕਾਤ ਜਿਹੜੀ ਮੇਰੇ ਬੱਚੇ ਦੇ ਨਾਲ ਹੋਣ ਨਹੀਂ ਦਿੱਤੀ ਜਦ ਮੈਂ ਮੁਲਾਕਾਤ ਪਾਉਣ ਗਈ ਔਰ ਮੈਨੂੰ ਕਿਹਾ ਗਿਆ ਕਿ ਉਹ ਬੰਦ ਦਾ ਮੁਲਾਕਾਤ ਨਹੀਂ ਹੋਣੀ ਔਰ ਮੈਂ ਜਦ ਮੇਰਾ ਬੇਟਾ ਜੇ ਇਥੋਂ ਜੇ ਕਚੈਰੀ ਤੋਂ ਗਿਆ ਵਾ ਅਜ ਤੱਕ ਮੈਂ ਆਪਣੇ ਬੇਟੇ ਦੀ ਸ਼ਕਲ ਜਿਹੜੀ ਆ ਜਦੋਂ ਮੈਂ ਦੇਖੀ ਜਾ ਕੇ ਮੈਨੂੰ ਪਛਾਣ ਨਹੀਂ ਪਾਈ ਕਿਉਂਕਿ ਸਾਰੀ ਹਲਦੀ ਹਲਦੀ ਜਿਹੜੀ ਆ ਦਾੜੀ ਮੁੱਛਾਂ ਤੇ ਨਾਸਾਂ ਤੇ ਲੱਗੀ ਹੋਈ ਸੀ ਮੈਂ ਕਿਹਾ ਇਹ ਕੀ ਚੀਜ਼ ਆ ਜਿਹੜਾ ਕਿ ਇਹ ਮੇਰਾ ਬੇਟਾ ਹੀ ਨਹੀਂ ਆ ਸਾਰਾ ਮੇਰੇ ਨਾਲ ਜੋ ਇਲਾਕੇ ਦੇ ਨੌਜਵਾਨ ਬੱਚੇ ਗਏ ਸੀ ਉਹਨਾਂ ਵੀਡੀਓ ਬਣਾਈਆਂ ਉਹਨੂੰ ਚੈੱਕ ਕੀਤਾ ਕਿ ਲੜਾਈ ਹੋਈ ਹੈ ਤੇ ਕਿਤੇ ਛੱਟ ਤੇ ਨਹੀਂ ਲੱਗੀ ਕੋਈ ਛੱਟ ਦਾ ਨਿਸ਼ਾਨ ਨਹੀਂ ਜਦੋਂ ਤੀਸਰੇ ਦਿਨ ਡੈੱਡ ਬਾਡੀ ਨੂੰ ਲਿਆ ਤਾਂ ਸਾਰੇ ਰੋਲਾ ਪੈ ਗਿਆ ਕਿ ਮਤਲਬ ਦੇ ਇੰਜੈਕਸ਼ਨ ਲੱਗੇ ਹੋਏ ਆ ਉਹਦੇ ਇਸ ਤਰ੍ਹਾਂ ਨਿਸ਼ਾਨ ਨਹੀਂਗੇ ਔਰ ਮੈਂ ਸਰਕਾਰ ਨੂੰ ਇਹੀ ਹੱਥ ਜੋੜ ਕੇ ਅਪੀਲ ਕਰਨੀ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਮੇਰਾ ਇੱਕ ਦੂਸਰਾ ਬੇਟਾ ਵੀ ਜੇਲ੍ਹ ਦੇ ਅੰਦਰ ਆ ਜਦ ਕਿ ਉਹਨੂੰ ਵੀ ਦੋ ਦੋ ਤਾਲੇ ਮਾਰ ਕੇ ਰੱਖਿਆ ਜਾਂਦਾ ਵਾ ਹਿਆਰਪੁਰ ਵਾਲੇ ਜੱਜ ਨੂੰ ਮੇਰੇ ਬੇਟੇ ਨੇ ਹੱਥ ਜੋੜ ਕੇ ਅਪੀਲ ਵੀ ਕੀਤੀ ਕਿ ਜੱਸਾ ਮੇਰੇ ਇੱਕ ਇੱਕ ਪਰਚੇ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਸਾਡੀ ਕੀ ਅਸੀਂ ਕੀ ਕੀਤਾ ਵਾ ਸਾਢੇ 6 ਸਾਲ ਤੋਂ ਮੈਂ ਜੇਲ੍ਹ ਘੱਟ ਰਿਆ ਵਾਂ ਇੱਕ ਜਾਨਵਰ ਅਸੀਂ ਘਰ ਵਿੱਚ ਕੁੱਤਾ ਰੱਖਿਆ ਹੋਵੇ ਨਾ ਉਹਨੂੰ ਅਸੀਂ ਮਹੀਨਾ ਦੋ ਮਹੀਨੇ ਬੰਨ੍ਹੀਏ ਤਾਂ ਉਹ ਆਪਣੇ ਮਾਲਕ ਨੂੰ ਹੀ ਪਾੜ ਖਾਂਦਾ ਏ ਤਾਂ ਜਦੋਂ ਜਿਸ ਬੰਦੇ ਨੂੰ ਬੰਨ੍ਹ ਕੇ ਆਪਾਂ ਦੋ ਦੋ ਤਾਲਿਆਂ ਦੇ ਵਿੱਚ ਰੱਖਾਂਗੇ ਉਹ ਬੱਚੇ ਸਾਡੇ ਕੀ ਕਰਨਗੇ ਔਰ ਕਿਹੋ ਜਿਹਾ ਹੋਣਗੇ ਕੀ ਸੋਚਣਗੇ ਚੱਕੀਆਂ ਦੇ ਅੰਦਰ ਫਾਹ ਲੈ ਕੇ ਮਰ ਗਏ ਬੱਚੇ ਨੌਜਵਾਨ ਲੋਕਾਂ ਦੇ ਜਿੰਨਾ ਵੀ ਵੇਖਿਆ ਜਾਵੇ ਔਰ ਮੈਂ ਤਾਂ ਆਪਣੀ ਜ਼ਿੰਦਗੀ ਵਿੱਚ ਇਹੀ ਵੇਖਿਆ ਕਿ ਜਿੰਨੇ ਵੀ ਬੱਚੇ ਇਹਨਾਂ ਨੇ ਗੈਂਗਸਟਰ ਬਣਾਏ ਇੱਕ ਦੋ ਪਰਚੇ ਤੋਂ ਉਹ ਬੱਚੇ ਖਿਡਾਰੀ ਸੀ ਬਹੁਤ ਅੱਛੇ ਬੱਚੇ ਐ ਐਨੀ ਜਵਾਨੀ ਉਹਨਾਂ ਦੀ ਸੋਹਣੀ ਔਰ ਮਾਨ ਸਰਕਾਰ ਨੂੰ ਮੈਂ ਵੀ ਬੇਨਤੀ ਕਰਾਂਗੀ ਕਿ ਪੜ੍ਹੇ ਲਿਖੇ ਬੱਚਿਆਂ ਨੂੰ ਰੋਜ਼ਗਾਰ ਦਿੱਤਾ ਜਾਵੇ ਔਰ ਬਹੁਤ ਸਾਰਾ ਨਸ਼ਾ ਨਸ਼ੇ ਕਾਰਨ ਮੇਕੋ ਅਗਰ ਮੇਰੇ ਬੱਚੇ ਦਾ ਨਾਂ ਇੰਜੈਕਸ਼ਨ ਲਾ ਕੇ ਮੇਰੇ ਆ ਕੀਆ ਗਿਆ ਔਰ ਮੈਂ ਆਪਣੇ ਬੇਟੇ ਦੀ ਬਦਨਾਮੀ ਨਹੀਂ ਕਰਨਾ ਚਾਹਦੀ ਕਿ ਇੰਨਾ ਜਨਤਾ ਮੇਰੇ ਬੇਟੇ ਦੇ ਮੰਗਰ ਸੀ ਨਾ ਕਿ ਦੁਨੀਆ ਹੈਰਾਨ ਹੋ ਗਈ ਕਿ ਇੰਨੇ ਲੀਡਰ ਕੋਈ ਮਰੇ ਤੇ ਜਨਤਾ ਨਹੀਂ ਹੁੰਦੀ ਇੰਨੀ ਸਿੱਫਤਾਂ ਸੁਣ ਕੇ ਮੈਂ ਖੁਦ ਆ ਕੇ ਕਨਫਿਊਜ਼ ਹੋਣੀ ਆ ਔਰ ਇਹ ਮੇਰੇ ਬੇਟੇ ਦੇ ਕਿਹੋ ਜੀ ਕਿਸਮਤ ਕਿਸ ਕਿਸਮਤ ਨੇ ਮੇਰੇ ਬੇਟੇ ਨੂੰ ਘੇਰ ਕੇ ਮਾਰਿਆ ਔਰ ਸਾਢੇ 6 ਸਾਲ ਤੋਂ ਮੇਰਾ ਬੇਟਾ ਮੇਰੇ ਤੋਂ ਵਿਛੜਿਆ ਰਿਹਾ ਔਰ ਜਦ ਥੋੜੇ ਦਿਨ ਦੇ ਵਿੱਚ ਮੇਰੇ ਤੋਂ ਜੇਲ੍ਹ ਚ ਗਿਆ ਔਰ ਮੈਂ ਆਪਣੇ ਬੇਟੇ ਦੀ ਸ਼ਕਲ ਨਹੀਂ ਵੇਖ ਸਕੀ ਮੈਨੂੰ ਮੁਲਾਕਾਤ ਵੀ ਪਾਉਣ ਨਹੀਂ ਦਿੱਤੀ ਗਈ ਜਦਕਿ ਮਾਂ ਨੂੰ ਕੋਈ ਅਧਿਕਾਰ ਨਹੀਂ ਕਿ ਮੁਜਰਮ ਆਪਣੇ ਸਜ਼ਾ ਨੂੰ ਕੱਟ ਲਿਆ 6.5 ਸਾਲ ਮੇਰੇ ਬੱਚਿਆਂ ਨੇ ਕੱਟਿਆ ਜਦਕਿ ਉਹ ਜੇਲ੍ਹ ਦੇ ਵਿੱਚ ਆ ਕਚਰੀ ਦੇ ਵਿੱਚ ਆਉਂਦੇ ਸੀ ਤੇ ਮੈਂ ਖੁਦ ਵੇਖਤੀ ਸੀ ਇਹਨੇ ਅੱچھے ਮੁਲਾਜ਼ਮ ਨਾਲ ਸਕਿਉਰਿਟੀ ਹੁੰਦੀ ਸੀ ਕਿ ਇਸ ਤਰ੍ਹਾਂ ਹੱਥਕੜੀ ਨੂੰ ਐਦਾਂ ਰੱਖ ਦਿੰਦੇ ਇਹਨੇ ਤੇ ਮੇਰੇ ਬੱਚੇ ਤਾਂ ਬੈਠ ਕੇ ਚਾਹ ਪਾਣੀ ਪੀ ਲੈਂਦੇ ਸੀ ਕੈਂਟੀਨ ਤੋਂ ਸਾਢੇ 6 ਸਾਲ ਕੱਟ ਗਏ ਹੁਣ ਮੇਰੇ ਬੇਟੇ ਨੇ ਕੀ ਮਹੀਨਾ ਡੇਢ ਮਹੀਨਾ ਸਕਸਟੀ ਦੀਦਾ ਸੀ ਹੁਣ ਉਹਨੇ ਉੱਥੋਂ ਤੋੜਨਾ ਸੀਗਾ ਇਹ ਸਾਰਾ ਕੁਝ ਸਾਰਾ ਸਾਰ ਮੇਰੇ ਬੱਚੇ ਨੂੰ ਜ਼ਹਿਰ ਦਿੱਤਾ ਗਿਆ ਔਰ ਉਹਨੂੰ ਮਾਰਿਆ ਗਿਆ ਜੋ ਵੀ ਸੱਦ ਸ ਮੈਂ ਮਾਨ ਸਰਕਾਰ ਨੂੰ ਹੀ ਬੇਨਤੀ ਕਰਾਂਗੀ ਕਿ ਸੱਚ ਨੂੰ ਸਾਹਮਣੇ ਲਿਆਂਦਾ ਜਾਵੇ ਸੱਚ ਸਾਹਮਣੇ ਆਵੇ ਕੀ ਇਹ ਸਾਰਾ ਕਸੂਰਵਾਰ ਕੌਣ ਆ ਜੀ ਇਨਸੀਡੈਂਟ ਦਾ ਕਸੂਰਵਾਰ ਜਿਹੜੇ ਜੇਲ ਦੇ ਅਫੀਸਰ ਨੇ ਵੱਡੇ ਅਫੀਸਰ ਨੇ ਉਹੀ ਨੇਗੇ ਕੀ ਮੰਗ ਕਰਦੇ ਆ ਮੰਗ ਮੈਂ ਇਨਸਾਫ ਦੀ ਕਰਨੀ ਆ ਕਿ ਜਿਸ ਤਰ੍ਹਾਂ ਨੂੰ ਬਾਹਰ ਕੋਈ ਅਸੀਂ ਬਾਹਰ ਦੇ ਆ ਲੋਕ ਲਾ ਲਓ ਅਸੀਂ ਕੋਈ ਕ੍ਰਾਈਮ ਕਰਦੇ ਆ ਤੇ ਸਾਡੀਆਂ ਪ੍ਰੋਫਿਟੀਆਂ ਤੱਕ ਸੀਲ ਆ 5-10 ਮਿੰਟ ਚ ਬੰਦਾ ਟਰੇਸ ਕਰ ਲੈਂਦੇ ਨੇ ਜਿੱਦੋਂ ਕੋਈ ਐਦਾਂ ਦਾ ਕੰਮ ਹੁੰਦਾ ਵਾ ਤੇ ਅਸੀਂ ਸਾਨੂੰ ਕੋਈ ਵੀ ਰਿਸਪੌਂਸ ਨਹੀਂ ਮਿਲਦਾ ਕਿ ਸਾਨੂੰ ਕਿੰਨੇ ਘੰਟੇ ਡੈੱਡ ਬਾਡੀ ਨਹੀਂ ਦੱਸੀ ਗਈ ਮੇਰੇ ਬੇਟੇ ਦੀ ਉਹਨੇ ਕਿ ਐਸਾ ਕੋਈ ਵੀ ਕ੍ਰਾਈਮ ਨਹੀਂ ਕੀਤਾ ਕਿ ਤੇ 111 ਧਾਰਾ ਲਾਈ ਗਈ ਮੇਰੇ ਵਕੀਲ ਨੇ 4 ਦਿਨ ਪਹਿਲਾਂ ਕਿਹਾ ਕਿ ਇਹ ਮੌਤ ਦੀ ਧਾਰਾ ਲਾਈ ਗਈ ਆ ਔਰ ਮੈਂ ਫੇਰ ਆ ਆਪਣੀ ਪਿਆਨ ਨੂੰ ਦੱਸਿਆ ਔਰ ਮੈਂ ਉਸ ਦਿਨ ਦੀ ਡਰੀ ਹੋਈ ਸੀ ਪਰ ਮੈਨੂੰ ਸੱਚੀ ਪਤਾ ਨਹੀਂ ਕਿ ਕੀ ਮੇਰੇ ਬੇਟੇ ਨੂੰ ਇਹ ਤਾਰਾ ਲਾ ਕੇ ਕੀਤਾ ਗਿਆ ਵਾ ਔਰ ਮੇਰੇ ਬੇਟੇ ਦਾ ਕਸੂਰ ਦੱਸਿਆ ਗਿਆ ਵੇ ਔਰ ਪਰਚਿਆਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਮੈਂ ਇਹੀ ਮੰਗ ਕਰਦੀ ਕਿ ਮੇਰੇ ਬੱਚਿਆਂ ਦੇ ਜਿੰਨੇ ਪਰਚੇ ਇਨਵੈਸਟੀਗੇਸ਼ਨ ਕੀਤੀ ਜਾਵੇ ਔਰ ਮੇਰਾ ਦੂਸਰਾ ਬੱਚਾ ਵੀ ਜੇਲ੍ਹ ਦੇ ਅੰਦਰ ਆ ਮੈਨੂੰ ਉਹਦਾ ਵੀ ਬਹੁਤ ਜ਼ਿਆਦਾ ਖਤਰਾ ਆ ਕਿ ਉਹਦਾ ਵੀ ਕਿਤੇ ਇਨਕਾਊਂਟਰ ਨਾ ਕੀਤਾ ਜਾਵੇ 16 ਸਾਲ ਦਾ ਮੇਰਾ ਉਹ ਬੇਟਾ ਸੀ ਨਜਾਇਜ਼ ਪਰਚਿਆਂ 'ਚ ਜੇਲ੍ਹ ਕਰਤਿਆ ਔਰ ਮੈਂ ਜੱਜ ਸਾਹਿਬਾਨਾਂ ਨੂੰ ਵੀ ਬੇਨਤੀ ਕਰਾਂਗੀ ਕਿ ਮੇਰੇ ਬੱਚਿਆਂ ਦੇ ਪਰਚਿਆਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤੱਕ ਮੇਰੇ ਇੱਥੇ ਬੈਠਣ ਦਾ ਮਕਸਦ ਹੈ ਕਿਉਂਕਿ ਮੈਂ ਬਚਪਨ ਤੋਂ ਲੈ ਕੇ ਹੁਣ ਤੱਕ ਉਹਨਾਂ ਨਾਲ ਆ ਜਿੰਨੀਆਂ ਵੀ ਵਧੀਕੀਆਂ ਉਹਨਾਂ ਨਾਲ ਹੋਈਆਂ ਮੇਰੇ ਅੱਖੀ ਹੋਈਆਂ ਇਥੋਂ ਤੱਕ ਕਿ ਥਾਣਾ ਬਾਦ ਸਲਾਮਾਬਾਦ ਜਿਹੜਾ ਥਾਣਾ ਸੀ ਨਾ ਉਹਦਾ ਉਸ ਸਮੇਂ ਐਸਐਚਓ ਜਿਹੜਾ ਸੀ ਸੁਸ਼ੀਲ ਕੁਮਾਰ ਸੀ ਤੇ ਇੱਥੇ ਥੋੜਾ ਦੂਰ ਜਾ ਕੇ ਇੱਕ ਗਲੀ ਆ ਉਹਦਾ ਨਾਮ ਹੈਗਾ ਪਰਮਿੰਦਰ ਕੁਮਾਰ ਸੋਨੂ ਜਿਸ ਤੋਂ ਇਹ ਸਾਰੀ ਜਿਹੜੀ ਇਹ ਗੱਲਬਾਤ ਚੱਲੀ ਆ ਉਹਨੇ ਮੇਰੇ ਸਾਡੇ ਬੱਚਿਆਂ ਦੇ ਉੱਤੇ ਨਜਾਇਜ਼ ਪਰਚੇ ਜਿਹੜੇ ਕਰਵਾਏ ਸੀ ਉਹ ਤੋਂ ਸਿਲਸਿਲਾ ਚੱਲਦਾ ਗਿਆ ਠੀਕ ਹੈ ਉਹ ਆਪਣੇ ਕ੍ਰਾਈਮ ਦੇ ਵਿੱਚ ਇੱਥੇ ਗੋਲੀਆਂ ਚਲਾਉਣ ਦਾ ਮਹੱਲੇ 'ਚ ਸਾਡੇ ਬੇਟੇ ਦੇ ਉੱਤੇ ਤੇ ਉਹੀ ਬੰਦਾ ਜਿਹੜਾ ਵਾ 307 ਦੇ ਵਿੱਚੋਂ ਬਰੀ ਵੀ ਹੁੰਦਾ ਵਾ ਉਸ ਤੋਂ ਬਾਅਦ ਇਹ ਬੱਚੇ ਜੇਲ੍ਹ ਦੇ ਵਿੱਚ ਹੀ ਰਹੇ ਨੇ ਉਹ ਇਹਨਾਂ ਦੇ ਅੰਦਰ ਦੇ ਛੋਟੇ-ਮੋਟੇ ਪਰਚੇ ਹੋਣਗੇ ਜਾਂ 302 ਦਾ ਅਚਾਨਕ ਲੜਕਿਆਂ ਦੇ ਵਿੱਚ ਜਿਹੜਾ ਵਾ ਉਹ ਗੱਲਬਾਤ ਹੋਈ ਲੜਾਈ ਝਗੜਾ ਲੜਾਈ ਝਗੜੇ 'ਚ ਸੱਟਾ ਜੋ ਬੰਦਾ ਜਿਹੜਾ ਮਾਰਿਆਗਾ ਮੇਰੇ ਦੋਨਾਂ ਭਾਂਜਿਆਂ ਦਾ ਉਹਨਾਂ ਵਿੱਚ ਕੋਈ ਰੋਲ ਨਹੀਂ ਸੀ ਇੱਕ ਛੋਟਾ ਬੇਟਾ ਜਿਹੜਾ ਸਾਜਨ ਆ ਨਾ ਉਹਦਾ ਤੇ ਬਿਲਕੁਲ ਕੋਈ ਸਫੇਦ ਰੋਲ ਨਹੀਂ ਸੀ ਉਹਨੇ 6.5 ਸਾਲ ਜਿਹੜੀ ਸਜ਼ਾ ਹੈ ਉਹ ਕੱਟੀ ਆ ਤੇ ਮੇਰੀ ਤੇ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਆ ਕਿ ਕਿਉਂ ਧੱਕਾ ਕਰਦੇ ਦੇ ਤੁਸੀਂ ਲੋਕਾਂ ਦੇ ਬੱਚੇ ਆ ਨਾ ਮੈਂ ਅੱਖੀਂ ਵੇਖਿਆ ਵਾ ਕਲਮ ਚਲਾਉਂਦਿਆਂ ਝੂਠੇ ਪਰਚੇ ਬਣਾਉਂਦੇ ਆ ਕਿਉਂਕਿ ਮੈਂ ਵੀ ਇੱਕ ਲੀਡਰ ਹਾਂ ਮੈਂ ਸਾਰਾ ਕੁਝ ਜਾਣਦੀ ਆ ਮੈਂ ਪੁਲਿਸ ਮੁਲਾਜ਼ਮਾਂ ਦੇ ਵਿੱਚ ਹੀ ਰਹਿਣੀ ਆ ਸਾਰੇ ਮੰਦੇ ਸਾਰੇ ਚੰਗੇ ਨਹੀਂ ਆ ਮੈਂ ਚਲੋ ਮੇਰੇ ਸਾਡੇ ਬੇਟੇ ਰਾਹੁਲ ਤੇ ਇੱਕ ਇਹ ਵੀ ਇਲਜ਼ਾਮ ਸੀ ਅਸੀਂ ਜਿਸ ਦਿਨ ਲਾਸ਼ ਵੇਖਣ ਗਏ ਨਾ ਪੁੱਛਗਿੱਛ ਕੀਤੀ ਤੇ ਜੇਲ੍ਹ ਦੇ ਅੰਦਰ ਤੋਂ ਬੰਦਾ ਕਹਿ ਰਿਹਾ ਕਿ ਉਹ ਬਾਥਰੂਮ ਚ ਗਿਆ ਤਿਲਕ ਗਿਆ ਡਿੱਗ ਗਿਆ ਫਿਰ ਸੁੱਖੇ ਦੇ ਉਹਨੂੰ ਚੁੱਕ ਕੇ ਲਿਆਂਦਾ ਉਹਦੀਆਂ ਤਲੀਆਂ ਝਸੀਆਂ ਫਿਰ ਮੈਂ ਨਾਲ ਹੀ ਉਹਨੇ ਵੀ ਗੱਲ ਦਾ ਜਵਾਬ ਦਿੱਤਾ ਕਿ ਹਾਂ ਉਸ ਤੋਂ ਬਾਅਦ ਤੁਸੀਂ ਜ਼ਹਿਰ ਦਿੱਤਾ ਉਹ ਬੰਦਾ ਖਮੋਸ਼ ਹੋ ਗਿਆ ਤੜਗਾਚ ਸਿਹਾਂ ਡਿੱਗਿਆ ਕੀ ਗੱਲ ਹੋਈ ਇਮੀਡੀਏਟਲੀ ਉਹਨੂੰ ਇਲਾਜ ਪ੍ਰੋਵਾਈਡ ਨਹੀਂ ਸੀ ਕਰਵਾਇਆ ਜਾ ਸਕਦਾ ਬਚਾਇਆ ਜਾ ਸਕਦਾ ਹੈ ਨਾ ਅਗਰ ਜੇਕਰ ਉਹਨੇ ਕਾਨੂੰਨ ਦੇ ਖਿਲਾਫ ਕੋਈ ਕ੍ਰਾਈਮ ਕੀਤਾ ਵਾ ਜੇਲ ਤੋੜ ਕੇ ਜਾਂ ਬੈਰਕ ਤੋੜ ਕੇ ਭੱਜਣ ਦੀ ਕੋਸ਼ਿਸ਼ ਕੀਤੀ ਆ ਜਾਂ ਚੱਕੀ ਦੇ ਵਿੱਚ ਕੁਝ ਅਣਵੜ ਕੀਤੀ ਉਹਦੇ ਲਈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਇਹ ਸਾਰਾ ਬਣੀ ਬਣਾਈ ਕਹਾਣੀਆਂ ਜਿਹੜੀ ਸਾਡੇ ਕੋਲ ਆਪਹਚੀ ਆ ਆਪਾਂ ਸਭ ਕੁਝ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਕਰਦੇ ਜਾਵਾਂਗੇ ਜੇਲ ਸੁਪਰਡੈਂਟ ਤੇ ਹੋਰ ਵੀ ਕੁਝ ਬੰਦੇ ਜਿਹੜੇ ਮਿਕਸ ਆਪਾ ਇਸੇ ਲੜਕੇ ਨੂੰ ਜਿਹੜਾ ਵਾ ਇਹਦੀ హత్య ਕਰਨ ਦੇ ਵਿੱਚ ਮੰਨ ਲਓ ਬੱਚੇ ਨੇ ਕਹਦੇ ਦੇ ਨਾ ਨਸ਼ੇ ਵਾਲਾ ਇੰਜੈਕਸ਼ਨ ਲਗਾਇਆ ਇਹ ਵੀ ਇੱਕ ਸਰਕਾਰ ਤੇ ਬੜਾ ਵੱਡਾ ਕਲੰਕ ਆ ਜੇਲ੍ਹ ਦੇ ਅੰਦਰ ਨਸ਼ਾ ਮੈਂ ਤੇ ਲੈ ਕੇ ਨਹੀਂ ਗਈ ਸਾਨੂੰ ਤਾਂ ਪੂਰਾ ਨੰਗਾ ਕਰਕੇ ਚੈੱਕ ਕਰਦੇ ਨੇ ਬੋਲਿ ਸਮਾਜਮ ਲੇਡੀਜ਼ ਲੇਡੀਜ਼ ਨੂੰ ਪੂਰੀ ਤਰ੍ਹਾਂ ਚੈੱਕ ਕਰਦੇ ਨੇ ਜੈਂਟਸ ਚੈੱਕ ਕਰਦੇ ਨੇ ਨਸ਼ਾ ਮੈਂ ਲੈ ਕੇ ਜਾਊਂਗੀ ਅੰਦਰ ਤੁਸੀਂ ਲੈ ਕੇ ਜਾਓਗੇ ਕੌਣ ਲੈ ਕੇ ਜਾਂਦਾ ਨਸ਼ਾ ਅਫਸਰ ਦੇ ਰਾਹੀਂ ਨਸ਼ਾ ਹੁੰਦਾ ਨਾ ਅੰਦਰ ਅੰਦਰ ਕਰੋੜਾ ਅਰਬਾਂ ਰੁਪਈਆ ਦਾ ਜਿਹੜਾ ਬਿਜ਼ਨਸ ਕਰ ਰਹੇ ਨੇ ਅਫਸਰ ਤੇ ਜਿਹੜੇ ਵੱਡੇ ਵੱਡੇ ਬਦਮਾਸ਼ ਆ ਨਾ ਉਹ ਅੰਦਰ ਬਿਜ਼ਨਸ ਚਲਾ ਰਹੇ ਨੇ ਨਸ਼ੇ ਦਾ ਜੇਕਰ ਇਮਾਨਦਾਰ ਕੋਈ ਅਫਸਰ ਜਾਂ ਇਮਾਨਦਾਰ ਸੀਐਮ ਜਿਹੜਾ ਸਾਡੀ ਤੋਂ ਉਹਦੇ ਗੜੀ ਅਪੀਲ ਆ ਕਿ ਅਸੀਂ ਤੁਹਾਨੂੰ ਸੀਐਮ ਚੁਣਿਆ ਬੜੇ ਮਾਣ ਨਾਲ ਸੀ ਨਾਰੇ ਲਾਉਂਦੇ ਸੀ ਆਮ ਆਦਮੀ ਪਾਰਟੀ ਜਿੰਦਾਬਾਦ ਲੇਕਿਨ ਆਮ ਆਦਮੀ ਪਾਰਟੀ ਨੇ ਆਪਣੇ ਬੰਦਿਆਂ ਨੂੰ ਨੁਕਰੇ ਲਾਇਆ ਹੋਇਆ ਸੀਐਮ ਸਾਹਿਬ ਮੈਂ ਤੁਹਾਨੂੰ ਤੁਹਾਡੇ ਕੋਲ ਜਵਾਬ ਲੈਣਾ ਪੁੱਛਣਾ ਮੈਂ ਬਹੁਤ ਦੇਰ ਦੀ ਚਾਹੁੰਦੀ ਸੀ ਕਿ ਮੈਂ ਤੁਹਾਨੂੰ ਮਿਲਾਂ ਥਾਣਿਆਂ ਦਾ ਹਾਲ ਵ ਇਹਦੇ ਘਰੋਂ ਬੱਚਾ ਚੁੱਕ ਕੇ ਲੈ ਜਾਂਦੇ ਉੱਥੇ ਕਵੰਟਲਾ ਨਾਲ ਚਿੱਟਾ ਪਾਉਂਦੇ ਚਿੱਟੇ ਵੇਚਣ ਵਾਲੇ ਤੇ ਬਾਹਰ ਤੋਰੇ ਫਿਰਦੇ ਨੇ ਪੁੱਛੋ ਮੇਰੇ ਕੋ ਕਿੰਨੇ ਬਾਰੇ ਪੁੱਛਣਾ ਜੇ ਕਰੋੜਾਂ ਰੁਪਈਆ ਦੀ ਜਾਇਦਾਦ ਜਿਹੜੀ ਬਣਾ ਕੇ ਬੈਠੇ ਨੇ ਸਾਡੀਆਂ ਅੱਖਾਂ ਦੇ ਸਾਹਮਣੇ ਸਿਰਫ ਸਾਨੂੰ ਇਨਸਾਫ ਚਾਹੀਦਾ ਹੈ ਜਿੰਨੀ ਤੱਕ ਇਨਸਾਫ ਨਹੀਂ ਮਿਲਦਾ ਪੂਰਾ ਕਲੀਅਰਿਟੀ ਨਹੀਂ ਆਉਂਦੀ ਉਨੀ ਦੇਰ ਆਪਾਂ ਜਿਹੜਾ ਨਾ ਇਹ ਚੀਜ਼ ਦੇ ਪਿੱਛੇ ਨਹੀਂ ਹਟਾਂਗੇ